ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕੁਲਵੰਤ ਸਿੰਘ ਧਾਲੀਵਾਲ, ਵਰਲਡ ਕੈਂਸਰ ਕੇਅਰ। ਸਾਧ ਸੰਗਤ ਜੀ, ਅਸੀਂ 22 ਨਵੰਬਰ ਨੂੰ ਪਿੰਡ ਡੂਮੇਵਾਲ ਅਨੰਦਪੁਰ ਸਾਹਿਬ ਦੇ ਵਿੱਚ ਗੁਰੂ ਗੋਬਿੰਦ ਸਿੰਘ ਚੈਰੀਟੇਬਲ ਹਸਪਤਾਲ ਖੋਲ੍ਹਿਆ, ਠੀਕ ਹੈ। ਪਰ ਉਹ ਹਸਪਤਾਲ ਖੋਲ੍ਹਣ ਤੋਂ ਪਹਿਲਾਂ ਅਸੀਂ ਗੁਰੂ ਹਰ ਰਾਏ ਜੀ ਦੇ ਚਰਨਾਂ 'ਚ ਅਰਦਾਸ ਕੀਤੀ ਤੇ ਗੁਰੂ ਘਰ ਬਣਾਇਆ। ਇਹ ਸਾਰੀ ਸਾਧ ਸੰਗਤ ਜਾ ਕੇ ਦੇਖ ਸਕਦੀ ਹੈ ਕਿ ਗੁਰੂ ਘਰ ਸ਼ੋਭਿਤ ਹੈ। ਸਹਿਜ ਪਾਠ ਆਰੰਭ ਹੋਏ, ਪਾਠ ਕੀਤਾ ਗਿਆ, ਭੋਗ ਪਾਏ ਗਏ, ਫਿਰ ਹਸਪਤਾਲ ਦਾ ਰਿਬਨ ਕੱਟਿਆ ਗਿਆ। ਕਈਆਂ ਨੇ, ਮੈਂ ਫੇਸਬੁੱਕ ਤੇ ਪੜ੍ਹ ਰਿਹਾ ਸੀ, ਸ਼ਾਇਦ ਕਈਆਂ ਨੂੰ ਮੇਰੀਆਂ ਕਈ ਗੱਲਾਂ ਤੋਂ, ਮੇਰਾ ਸੀਸ ਤੁਹਾਡੇ ਚਰਨਾਂ 'ਚ, ਮੇਰੀ ਕੋਈ ਵੀ ਗਲਤੀ ਹੋਈ ਹੋਵੇ, ਠੀਕ ਹੈ। ਪਰੰਤੂ ਸਿੱਖ ਧਰਮ ਦਾ ਜਿੱਥੇ ਅਸੀਂ ਸਿਰ ਜੋੜ ਕੇ ਬੈਠਦੇ ਹਾਂ, ਗੁਰੂ ਘਰ ਹੀ ਹੈ, ਇਹ 'ਚ ਕੋਈ ਸ਼ੱਕ ਨਹੀਂ, ਠੀਕ ਹੈ। ਪਰ ਸਾਧ ਸੰਗਤ ਜੀ, ਮੇਰਾ ਇੰਨਾ ਹੀ ਮਤਲਬ ਸੀ ਕਿ ਆਪਾਂ ਗੁਰੂ ਘਰਾਂ ਦੇ ਜਾਤ ਪਾਤ ਦੇ ਨਾਂ ਤੇ ਨਾ ਬਣਾਈਏ, ਠੀਕ ਹੈ। ਐਂਡ ਉਹਨੂੰ ਹਾਈਪਰ ਹੋ ਗਿਆ, ਮੈਂ ਮਾਫੀ ਚਾਹੁੰਦਾ, ਮੇਰਾ ਸੀਸ ਤੁਹਾਡੇ ਚਰਨਾਂ 'ਚ। ਮੈਂ ਜਿਸ ਸ਼ਹਿਰ ਦੇ ਵਿੱਚ ਵੀ ਰਹਿਣਾ ਹੈ, ਮੈਂ ਕਦੇ ਕਿਸੇ ਕਮੇਟੀ ਮੈਂਬਰ ਨਹੀਂ ਬਣਿਆ ਤੇ ਮੈਂ ਇੱਕ ਡਿਊਟੀ ਲੈਣਾ ਹੁੰਦਾ ਹੈ ਕਿ ਮੈਂ ਬਰਤਨ ਸਾਫ਼ ਕਰੂੰਗਾ, ਠੀਕ ਹੈ। ਇਹ ਪਹਿਲਾ ਹਸਪੀਟਲ ਹੈ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਚੈਰੀਟੇਬਲ ਹਸਪਤਾਲ, ਜਿੱਥੇ ਗੁਰੂ ਘਰ ਪਹਿਲਾਂ ਬਣਾਇਆ ਗਿਆ, ਪਹਿਲਾਂ ਅਰਦਾਸ ਕੀਤੀ ਗਈ, ਸਹਿਜ ਪਾਠ ਤੇ ਭੋਗ ਪਾਏ ਗਏ, ਫਿਰ ਹਸਪਤਾਲ ਦਾ ਰਿਬਨ ਕੱਟਿਆ ਗਿਆ ਸੀ। ਮੈਂ ਸੰਗਤ ਨੂੰ ਇਹ ਕਲੀਅਰ ਕਰ ਦੇਣਾ ਚਾਹੁੰਦਾ। ਫਿਰ ਵੀ ਜਾਣੇ ਅਣਜਾਣੇ ਦੇ ਵਿੱਚ ਕਿਸੇ ਦੇ ਹਿਰਦੇ ਨੂੰ ਕੋਈ ਠੇਸ ਪਹੁੰਚੀ ਹੋਵੇ, ਮੇਰਾ ਸੀਸ ਤੁਹਾਡੇ ਚਰਨਾਂ 'ਚ। ਕੁਲਵੰਤ ਸਿੰਘ ਧਾਲੀਵਾਲ ਹਮੇਸ਼ਾ ਹੀ ਗੁਰੂ ਦਾ ਰਿਣੀ ਹੈ। ਗੁਰੂ ਗ੍ਰੰਥ ਸਾਹਿਬ ਨੂੰ ਮੈਂ